ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ। ਆਪ ਜੀ ਨੂੰ ਦਰਸ਼ਨ ਕਰਵਾ ਰਹੇ ਆ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਮੇਂ ਦੇ ਦੌਰਾਨ ਜਿਹੜੀ ਇਹ ਜੰਗਾਂ ਨੂੰ, ਯੁੱਧਾਂ ਨੂੰ ਜਿੱਤਦੇ ਹੋਏ ਆਪਣਾ ਕਮਰ ਕਸਾ ਇਸ ਸਥਾਨਾਂ ਤੇ ਖੋਲ੍ਹਿਆ ਸੀ, ਭਾਵ ਕਿ ਦਮ ਲਿਆ ਸੀ, ਜਿਸ ਦੇ ਉਪਰੰਤ ਗੁਰਦੁਆਰਾ ਦਮਦਮਾ ਸਾਹਿਬ ਨਾਂ ਪਾਇਆ ਗਿਆ। ਦੂਸਰੀ ਗੱਲ ਇਹ ਹੈ, ਇਹ ਸਿੱਖ ਪੰਥ ਦਾ ਉਹ ਇੱਕ ਤਖਤ ਹੈ ਜਿੱਥੇ ਕਿ ਸਾਰੇ ਸੰਸਾਰ ਦੀ ਜਿਹੜੀ ਦੁਨੀਆ ਹੈਗੀ ਉਹ ਇਸ ਸਥਾਨਾਂ ਦੇ ਉੱਪਰ ਝੁਕਦੀ ਹੈ। ਇੱਥੇ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇੱਥੇ ਆ ਕੇ ਇੱਕ ਵਿੱਦਿਆ ਦਾ ਦਾਨ ਵਰ ਦਿੱਤਾ ਸੀ, ਜਿਹਨੂੰ ਗੁਰੂ ਕਾਂਸ਼ੀ ਦੇ ਨਾਮ ਦੇ ਨਾਲ ਜਿਹੜਾ ਜਾਣਿਆ ਜਾਂਦਾ, ਦਮਦਮਾ ਸਾਹਿਬ ਦੇ ਨਾਲ ਵੀ ਜਾਣਿਆ ਜਾਂਦਾ, ਗੁਰੂ ਕੀ ਕਾਂਸ਼ੀ ਦੇ ਨਾਮ ਨਾਲ ਜਾਣਿਆ। ਆਪ ਨੂੰ ਇਤਿਹਾਸ ਵਿਖਾ ਰਹੇ ਗੁਰਦੁਆਰਾ ਸ਼੍ਰੀ ਲਿਖਣ ਸਾਹਿਬ ਪਹੁੰਚੇ ਦੇ। ਇਸ ਵੇਲੇ ਉਸ ਵੇਲੇ ਦਾ ਇਤਿਹਾਸ ਹੈਗਾ। ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਜਦੋਂ ਪਵਿੱਤਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਹੱਥ ਲਿਖਤ ਬੀੜ ਤਿਆਰ ਕਰਵਾਉਣ ਲੱਗੇ ਸੀ, ਜੋ ਕਲਮਾਂ ਘੜੀਆਂ ਜਾਂਦੀਆਂ ਸਨ, ਉਸ ਕਲਮਾਂ ਨੂੰ ਇਸ ਸਥਾਨਾਂ ਦੇ ਉੱਪਰ ਨੀਚੇ ਦੱਬ ਦਿੱਤਾ ਗਿਆ। ਅਤੇ ਇੱਥੇ ਇਹ ਵੀ ਵਾਰ ਹੈ, ਜਿਸ ਗੁਰੂ ਕੇ ਪਿਆਰ ਵਾਲੇ ਸਿੱਖ ਨੂੰ ਗੁਰਮੁਖੀ ਪੜ੍ਹਨੀ ਨਹੀਂ ਆਉਂਦੀ, ਗੁਰਮੁਖੀ ਲਿਖਣੀ ਨਹੀਂ ਆਉਂਦੀ, ਪੰਜਾਬੀ ਲਿਖਣੀ ਨਹੀਂ ਆਉਂਦੀ, ਇੱਥੇ ਆ ਕੇ ਜਿਹੜਾ ਗੁਰੂ ਕਾ ਪਿਆਰ ਵਾਲਾ ਉਹ ਪੈਂਤੀ ਅੱਖਰ ਊੜਾ ਐੜਾ ਈੜੀ ਦੇ ਰੂਪ ਦੇ ਵਿੱਚ ਲਿਖ ਕੇ ਜਾਵੇਗਾ। ਸ਼ਰਧਾ ਭਾਵਨਾ ਦੇ ਨਾਲ, ਅਰਦਾਸ ਬੇਨਤੀ ਦੇ ਨਾਲ ਆ ਕੇ ਲਿਖ ਕੇ ਜਾਵੇਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨਗੇ, ਉਹਨੂੰ ਜਿਹੜਾ ਗੁਰਮੁਖੀ ਦਾ ਗਿਆਨ, ਵਿੱਦਿਆ ਦਾ ਗਿਆਨ ਅਤੇ ਵਿੱਦਿਆ ਦਾ ਭੰਡਾਰ ਜਿਹੜਾ ਉਸ ਮਨੁੱਖ ਨੂੰ, ਉਸ ਜੀਵ ਨੂੰ ਜਿਹੜਾ ਇੱਥੋਂ ਪ੍ਰਾਪਤ ਹੋਵੇਗਾ। ਸੋ ਮੈਂ ਆਪ ਨੂੰ ਬੇਨਤੀ ਕਰਦੇ ਹਾਂ, ਇਸ ਇਤਿਹਾਸ ਨੂੰ ਜਿਹੜਾ ਥੋੜ੍ਹਾ ਟੂਕ ਮਾਤਰ ਵਿਖਾ ਦਿੱਤਾ ਜਾਵੇ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।